ਜਿਹੜੇ ਕੰਮ ਦੇਸ਼ਾਂ ਅਤੇ ਵਿਦੇਸ਼ਾਂ ਦੀ ਧਰਤੀ ਤੇ ਮੁੰਡੇ ਕੁੜੀਆਂ ਵੱਲੋਂ ਕੀਤੇ ਜਾਂਦੇ ਸੀ, ਅੱਜ ਉਹੀ ਕਾਰੇ, ਉਹੀ ਕਾਂਡ ਪੰਜਾਬ ਦੀ ਧਰਤੀ ਤੇ ਹੋ ਰਹੇ ਨੇ। ਇੱਕ ਪਾਸੇ ਪੰਜਾਬ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਇੱਜ਼ਤ ਨੂੰ ਬੜੀ ਇੰਪੋਰਟੈਂਸ ਦਿੱਤੀ ਜਾਂਦੀ ਹੈ। ਇੱਜ਼ਤਾਂ ਨੂੰ ਲੈ ਕੇ ਕਤਲ ਹੋ ਜਾਂਦੇ ਨੇ, ਇੱਕ ਦੂਜੇ ਦੇ ਨਾਲ ਰਿਸ਼ਤੇ ਨਾਤੇ ਟੁੱਟ ਜਾਂਦੇ ਨੇ, ਲੇਕਿਨ ਪੰਜਾਬ ਦੇ ਮੁੰਡੇ ਕੁੜੀਆਂ ਕਿਹੜੀਆਂ ਪੈੜਾਂ ਤੇ ਤੁਰ ਰਹੇ ਨੇ। ਸੋਸ਼ਲ ਮੀਡੀਆ ਦਾ ਯੁੱਗ ਹੈ। ਜਿਹੜਾ ਕੰਮ ਪੱਛਮੀ ਸਭਿਅਤਾ ਤੇ ਸਭਿਅਤਾ ਦੇ ਵਿੱਚ ਹੁੰਦਾ ਸੀ, ਵੈਸਟਰਨ ਕਲਚਰ ਦੇ ਵਿੱਚ ਹੁੰਦਾ ਸੀ, ਉਹ ਕਲਚਰ ਅੱਜ ਪੰਜਾਬ ਦੇ ਲੜਕੇ ਲੜਕੀਆਂ ਵੱਲੋਂ ਵੱਡੀ ਤਾਦਾਦ ਦੇ ਵਿੱਚ ਅਪਣਾਇਆ ਜਾ ਰਿਹਾ ਹੈ। ਅਜਿਹਾ ਇੱਕ ਹਾਦਸਾ ਹੋਇਆ ਹੈ। ਹਾਲਾਂਕਿ ਪਹਿਲਾਂ ਇੱਕ ਹਾਦਸਾ ਹੋਇਆ ਸੀ ਹਲਕਾ ਬਠਿੰਡਾ ਦੇ ਵਿੱਚ, ਕੁੜੀ ਨੇ ਕੁੜੀ ਦੇ ਨਾਲ ਮੈਰਿਜ ਕਰਵਾ ਲਈ, ਲੇਕਿਨ ਇੱਧਰ ਮਾਮਲਾ ਇੱਕ ਹੋਰ ਆਇਆ ਹੈ ਹਲਕਾ ਤਰਨਤਾਰਨ ਦੇ ਵਿੱਚੋਂ। ਨਾ ਤਾਂ ਅਸੀਂ ਤੁਹਾਨੂੰ ਪਿੰਡ ਦਾ ਨਾਮ ਦੱਸਾਂਗੇ, ਨਾ ਉਸ ਦੋਨਾਂ ਲੜਕੀਆਂ ਦੇ ਪਰਿਵਾਰਕ ਮੈਂਬਰਾਂ ਦੇ ਨਾਂ ਦੱਸਾਂਗੇ। ਹਾਲਾਂਕਿ ਉਹ ਮਾਮਲਾ ਤਰਨਤਾਰਨ ਦੇ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕਰ ਲਿਆ ਗਿਆ ਹੈ, ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਪਾਸੇ ਜਿਹੜੀ ਕੁੜੀ ਦਾ ਵਿਆਹ ਪੰਦਰਾਂ ਜਾਂ ਸੋਲਾਂ ਫਰਵਰੀ ਜਨਵਰੀ ਨੂੰ ਹੋਣਾ ਸੀ, ਉਸ ਦੇ ਮਾਪਿਆਂ ਵੱਲੋਂ ਵਿਆਜ ਤੇ ਪੈਸਾ ਲੈ ਕੇ ਵਿਆਹ ਦੀਆਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਦਾਜ ਵੀ, ਦਹੇਜ ਵੀ ਇਕੱਠਾ ਕਰ ਲਿਆ, ਕਪੜਾ ਲੀਤਾ ਵੀ ਲੈ ਲਿਆ। ਇਸ ਤੋਂ ਬਾਅਦ ਸਾਰੇ ਹਲਵਾਈਆਂ ਹਲਵਾਈਆਂ ਨੂੰ, ਕੈਟਰਿੰਗ ਵਾਲਿਆਂ ਨੂੰ, ਟੈਂਟ ਵਾਲਿਆਂ ਨੂੰ, ਯਾਨੀ ਕਿ ਜਿੰਨਾ ਸਮਾਨ ਵਿਆਹ ਦੇ ਵਿੱਚ ਸਮਾਨ ਲੱਗਦਾ ਹੈ, ਉਹ ਸਾਰਾ ਆਲਰੇਡੀ ਕੁੜੀ ਦੇ ਪਰਿਵਾਰ ਵੱਲੋਂ ਲੈ ਲਿਆ ਗਿਆ। ਲੇਕਿਨ ਕੁੜੀ ਨੂੰ ਇੱਕ ਹੋਰ ਉਹਨਾਂ ਦੀ ਗੁਆਂਢਣ ਨੇ ਫੁਸਲਾ ਕੇ ਤੇ ਉਸ ਨੂੰ ਕੱਢ ਕੇ ਲੈ ਗਈ। ਹਾਲਾਂਕਿ ਇਹ ਸੁਣਿਆ ਜਾਂਦਾ ਸੀ ਕਿ ਮੁੰਡਾ ਕੁੜੀ ਨੂੰ ਕੱਢ ਕੇ ਲੈ ਜਾਂਦਾ ਹੈ, ਇਹ ਵੀ ਸਹੀ ਹੋ ਸਕਦਾ ਹੈ ਕਿ ਕੁੜੀ ਮੁੰਡੇ ਨੂੰ ਕੱਢ ਕੇ ਲੈ ਗਈ, ਲੇਕਿਨ ਇਹ ਪੰਜਾਬ ਦੇ ਖਾਸ ਕਰਕੇ ਹਲਕਾ ਤਰਨਤਾਰਨ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਕੁੜੀ ਨੂੰ ਕੁੜੀ ਕੱਢ ਕੇ ਲੈ ਗਈ। ਅਸੀਂ ਇਸ ਕਰਕੇ ਉਸ ਦੇ ਮਾਤਾ-ਪਿਤਾ ਦਾ ਨਾਮ ਡਿਸਕਲੋਜ਼ ਕਰਨਾ ਕਰ ਕਰਦੇ ਹਾਂ, ਕਿਉਂਕਿ ਉਹਨਾਂ ਦਾ ਭੰਡੀ ਪ੍ਰਚਾਰ ਨਾ ਹੋਵੇ। ਕੁੜੀ ਦੇ ਪਰਿਵਾਰ ਵੱਲੋਂ ਇਹ ਰੌਲਾ ਪਾਇਆ ਜਾ ਰਿਹਾ ਹੈ ਕਿ ਭਾਈ ਸਾਡੇ ਨਾਲ ਅਜਿਹਾ ਕਿਉਂ ਹੋਇਆ। ਉਹਦੀ ਕਿਸੇ ਲੜਕੇ ਦੇ ਨਾਲ ਗੱਲਬਾਤ ਨਹੀਂ, ਨਾ ਹੀ ਉਹਦੇ ਕੋਲ ਫੋਨ ਸੀ, ਲੇਕਿਨ ਜਿਹੜੀ ਕੁੜੀ ਉਸ ਨੂੰ ਕੱਢ ਕੇ ਲੈ ਕੇ ਗਈ, ਹਮੇਸ਼ਾ ਉਹਦੇ ਨਾਲ ਰਹਿੰਦੀ ਸੀ, ਹਮੇਸ਼ਾ ਉਸ ਲੜਕੀ ਦਾ ਸਾਡੇ ਘਰ ਦੇ ਵਿੱਚ ਆਣਾ ਜਾਣਾ ਲੱਗਿਆ ਰਹਿੰਦਾ ਸੀ। ਸਾਡੀ ਕੁੜੀ ਕੋਲ ਦੇ ਨਾ ਸਾਡੀ ਕੁੜੀ ਕੋਲ ਨਾ ਮੋਬਾਈਲ, ਨਾ ਅਸੀਂ ਮੋਬਾਈਲ ਉਹਨੂੰ ਲੈ ਕੇ ਦਿੱਤਾ।
ਅਤੇ ਨਾ ਹੀ ਉਸ ਕੁੜੀ ਨੂੰ ਮੋਬਾਈਲ ਚਲਾਉਣਾ ਆਉਂਦਾ ਸੀ, ਲੇਕਿਨ ਉਹ ਕੁੜੀ ਪੜ੍ਹੀ ਲਿਖੀ ਸੀ, ਉਹਦੇ ਕੋਲ ਮੋਬਾਈਲ ਸੀ। ਅਕਸਰ ਹੀ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਰਹਿੰਦੀਆਂ ਸੀ। ਜੇ ਉਹਨਾਂ ਨੇ ਬਾਜ਼ਾਰ ਵਿੱਚ ਜਾਣਾ, ਮਿਲ ਕੇ ਜਾਣਾ ਹੈ। ਜੇ ਉਹਨਾਂ ਨੇ ਘਰ ਦਾ ਕੰਮ ਕਰਨਾ ਹੈ, ਮਿਲ ਕੇ ਕਰਨਾ ਹੈ। ਹਮੇਸ਼ਾ ਇੱਕ ਦੂਜੇ ਦੇ ਕਹਿਣੇ ਦੇ ਅਨੁਸਾਰ ਚੱਲਦੀਆਂ ਸੀ। ਇਹ ਉਸ ਕੁੜੀ ਦਾ, ਇਸ ਕੁੜੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਜਿਹੜੀ ਕੁੜੀ ਉਸ ਕੁੜੀ ਦੇ ਨਾਲ ਭੱਜ ਗਈ। ਬੜੀ ਸ਼ਰਮ ਦੀ ਗੱਲ ਹੈ, ਇਹਦੇ ਵਿੱਚ ਇੱਜ਼ਤ ਦਾ ਵੀ ਜਲੂਸ ਨਿਕਲਦਾ ਹੈ ਕਿ ਕੁੜੀ ਲੜਕੀ ਨਾਲ ਭੱਜੇ ਤੇ ਲੋਕ ਇਲਜ਼ਾਮ ਲਗਾਉਂਦੇ ਨੇ ਕਿ ਭਾਈ ਤੁਹਾਡੀ ਕੁੜੀ ਆਹ ਕਾਰਾ ਕਰ ਗਈ, ਲੇਕਿਨ ਇੱਧਰ ਕੁੜੀ ਕੁੜੀ ਦੇ ਨਾਲ ਭੱਜ ਗਈ। ਜਿਹੜੀ ਕੁੜੀ ਦੇ ਨਾਲ ਭੱਜੀ, ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਬਿਲਕੁਲ ਇਸ ਕੁੜੀ ਦੇ ਮਾਪਿਆਂ ਦਾ ਸਾਥ ਨਹੀਂ ਦਿੱਤਾ ਜਾ ਰਿਹਾ। ਫੋਨ ਬੰਦ ਆ ਰਿਹਾ ਹੈ। ਤਰਨਤਾਰਨ ਦੇ ਪੁਲਿਸ ਸਟੇਸ਼ਨ ਦੇ ਵਿੱਚ ਇਹ ਰਪਟ ਜਿਹੜੀ ਰਿਪੋਰਟ ਹੈ ਦਰਜ ਕਰਵਾ ਦਿੱਤੀ ਗਈ ਹੈ। ਪੰਜਾਬ ਪੁਲਿਸ ਵੱਲੋਂ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਇਹਦੇ ਉੱਤੇ ਅਸੀਂ ਕਾਰਵਾਈ ਕਰਾਂਗੇ, ਦੋਨਾਂ ਕੁੜੀਆਂ ਨੂੰ ਲੱਭ ਕੇ ਉਹ ਜਿਹੜੀ ਕੁੜੀ ਵਿਆਹ ਵਾਲਿਆਂ ਦੀ ਹੈ ਉਹਨਾਂ ਨੂੰ ਸਪੁਰਦ ਕਰ ਦਿੱਤੀ ਜਾਵੇਗੀ, ਜਿਹੜੀ ਦੂਸਰੀ ਕੁੜੀ ਹੈ ਉਹ ਦੂਸਰੇ ਘਰ ਨੂੰ ਸਪੁਰਦ ਸਪੁਰਦ ਕਰ ਦਿੱਤੀ ਜਾਵੇਗੀ। ਯਾਨੀ ਕਿ ਮਾਮਲਾ ਹੈ ਇੱਜ਼ਤ ਦਾ। ਪੰਜਾਬ ਦੇ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ ਹੈ, ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਦੇਖੀ ਜਾ ਰਹੀ ਹੈ ਕਿ ਕੁੜੀ ਨੂੰ ਕੁੜੀ ਕੱਢ ਕੇ ਲੈ ਗਈ, ਤੇ ਦੂਸਰੇ ਪਾਸੇ ਪਰਿਵਾਰਕ ਮੈਂਬਰ ਹੁਣ ਕੁਝ ਬੋਲ ਰਹੇ ਨੇ, ਜਿਨ੍ਹਾਂ ਦੀ ਕੁੜੀ ਕੁੜੀ ਦੇ ਨਾਲ ਭੱਜ ਕੇ ਗਈ ਹੈ ਜਾਂ ਉਹਨੂੰ ਕੱਢ ਕੇ ਲੈ ਕੇ ਗਈ ਹੈ, ਉਹ ਕਹਿੰਦੇ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀ। ਲੇਕਿਨ ਜਿਵੇਂ ਹੁਣ ਅਸੀਂ ਲੋਕਾਂ ਦੇ ਕੋਲ ਸੁਣ ਰਹੇ ਹਾਂ ਕਿ ਮੁੰਡਾ ਮੁੰਡੇ ਨਾਲ ਵਿਆਹ ਕਰਵਾ ਰਿਹਾ ਹੈ, ਲੜਕੀ ਲੜਕੀ ਦੇ ਨਾਲ ਵਿਆਹ ਕਰਵਾ ਰਹੀ ਹੈ। ਆ ਪਿਛਲੇ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਕਿਸੇ ਜਾਨਵਰ ਦੇ ਨਾਲ ਇੱਕ ਲੜਕੀ ਜਿਹੜੀ ਹੈ ਮੈਰਿਜ ਕਰਵਾ ਰਹੀ ਸੀ, ਉਹਦੇ ਲਾਵਾਂ ਫੇਰ ਹੋ ਰਹੇ ਸੀ। ਯਾਨੀ ਕਿ ਪੰਜਾਬ ਗੁਰੂਆਂ ਅਤੇ ਪੀਰਾਂ ਦੀ ਧਰਤੀ, ਪੰਜਾਬ ਦੇ ਲੜਕੇ ਲੜਕੀਆਂ ਉੱਤੇ ਕਿਹੜੀ ਚੀਜ਼ ਦਾ ਅਸਰ ਹੋਇਆ? ਫੂਡ ਦਾ ਅਸਰ ਹੋਇਆ ਕਿ ਸੋਸ਼ਲ ਮੀਡੀਆ ਦਾ ਅਸਰ ਹੋਇਆ ਕਿ ਜਾਂ ਜਿਹੜੀ ਅਸੀਂ ਆਪਣੇ ਬੱਚਿਆਂ ਨੂੰ ਆਜ਼ਾਦੀ ਦਿੰਦੇ ਹਾਂ ਉਹਦਾ ਅਸਰ ਹੋਇਆ? ਕਿਉਂਕਿ ਕੁੜੀ ਦੇ ਨਾਲ ਕੁੜੀ ਨੇ ਵਿਆਹ ਕਰਵਾਉਣਾ, ਮੁੰਡੇ ਨੇ ਮੁੰਡੇ ਨਾਲ ਵਿਆਹ ਕਰਵਾਉਣਾ, ਜਿਹੜੇ ਕਰਵਾਉਂਦੇ ਨੇ ਉਹ ਕੀ ਪੈਦਾ ਕਰਨਗੇ, ਕਿਵੇਂ ਆਪਦਾ ਵਿਆਹ ਚਲਾਉਣਗੇ? ਇਹ ਪਹਿਲਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਦੇਖਿਆ ਜਾਂਦਾ ਸੀ, ਸਮਲਿੰਗੀ ਮੈਰਿਜ ਨੂੰ ਕਹਿੰਦੇ ਨੇ। ਅੱਜ ਉਹ ਚੀਜ਼ਾਂ ਪੰਜਾਬ ਦੇ ਵਿੱਚ ਪ੍ਰਚਲਿਤ ਹੋ ਗਈਆਂ। ਅੱਜ ਸਾਡੇ ਆਈਕਨ, ਸਾਡੇ ਰੋਲ ਮਾਡਲ ਉਹ ਬਣ ਗਏ ਜਿਹੜੇ ਮੁੰਡੇ ਹੋਣ ਦੇ ਬਾਵਜੂਦ ਕੱਪੜੇ ਪਾਉਂਦੇ ਨੇ ਲੜਕੀਆਂ ਵਾਲੇ, ਜਿਹੜਾ ਹਾਰ ਸ਼ਿੰਗਾਰ ਕਰਦੇ ਨੇ ਲੜਕੀਆਂ ਵਾਲੇ। ਅੱਜ ਉਹਨਾਂ ਨੂੰ ਵੱਡੇ ਵੱਡੇ ਸਮਾਗਮਾਂ ਦੇ ਵਿੱਚ ਉਦਘਾਟਨ ਦੇ ਲਈ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਹੱਥਾਂ ਦੇ ਉੱਤੇ ਮਾਈਕ ਦਿੱਤੇ ਜਾਂਦੇ ਨੇ ਅਤੇ ਜਿਹੜੇ ਪਿੱਛੇ ਜਿਹੜੇ ਥੱਲੇ ਬੈਠੇ ਹੁੰਦੇ ਨੇ ਜਾਂ ਜਿਹੜੇ ਉਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਹੇ ਹੁੰਦੇ ਨੇ, ਉਹਨਾਂ ਵੱਲੋਂ ਇਨ ਇਹੋ ਜਿਹੇ ਲੋਕਾਂ ਦੇ ਸੋਹਲੇ ਗਾਏ ਜਾਂਦੇ ਨੇ। ਭਾਈ ਇਹਨਾਂ ਦੀ ਸਮਾਜ ਨੂੰ ਕੀ ਦੇਣ ਹੈ?
ਅੱਜ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਲੜਕੀ ਨੂੰ ਲੜਕੀ ਕੱਢ ਕੇ ਲੈ ਗਈ ਹਲਕਾ ਤਰਨਤਾਰਨ ਤੋਂ। ਪੰਜਾਬ ਉਹ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਕਹਿੰਦੇ ਨੇ ਕਿ ਅਸੀਂ ਪੈਸਾ ਵਿਆਜ ਤੇ ਲੈ ਕੇ ਦਹੇਜ ਬਣਾਇਆ, ਹਲਵਾਈਆਂ ਨੂੰ ਸਾਈਆਂ ਦਿੱਤੀਆਂ ਅਤੇ ਹੋਰ ਖਾਣ ਪੀਣ ਦਾ ਅਸੀਂ ਪ੍ਰਬੰਧ ਕਰ ਰਹੇ ਸੀ, ਚਲੋ ਵੀ ਚੌਦਾਂ ਪੰਦਰਾਂ ਫਰਵਰੀ ਨੂੰ ਜਨਵਰੀ ਨੂੰ ਵਿਆਹ ਹੋ ਜਾਵੇਗਾ, ਕੁੜੀ ਖੁਸ਼ੀ-ਖੁਸ਼ੀ ਆਪਣੇ ਘਰੇ ਚਲੀ, ਆਪਣੇ ਅਸੀਂ ਵਿਆਹ ਕਰ ਦਿਆਂਗੇ। ਯਾਨੀ ਕਿ ਇਹ ਸਾਰਾ ਸਿਸਟਮ, ਸਾਰੇ ਸਿਸਟਮ ਨੂੰ ਅੰਜਾਮ ਕਿਵੇਂ ਦਿੱਤਾ ਜਾ ਰਿਹਾ ਹੈ, ਇਹ ਕੀ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਪੰਜਾਬੀ ਇਸ ਬਾਰੇ ਆਪਾਂ ਨੂੰ ਮੰਥਨ ਕਰਨਾ ਪਵੇਗਾ।